ਦੋਸਤੋ, punjabi tribune ਦੇ ਰੋਜ਼ਾਨਾ ਪ੍ਰੋਗਰਾਮ ਵੇਲੇ ਦੀ ਗੱਲ ਵਿੱਚ ਤੁਹਾਡਾ ਸਵਾਗਤ ਹੈ। ਮੈਂ ਆਤਿਸ਼ ਗੁਪਤਾ ਤੁਹਾਡੇ ਸਾਹਮਣੇ ਹਾਜ਼ਰ ਹਾਂ ਤੇ ਅੱਜ ਅਸੀਂ ਗੱਲ ਕਰਾਂਗੇ ਲੋਕ ਸਭਾ ਚੋਣਾਂ, ਪਹਿਲੇ ਗੇੜ ਵਿੱਚ ਇੱਕ ਸੌ ਦੋ ਸੀਟਾਂ ਤੇ ਹੋਵੇਗੀ ਵੋਟਿੰਗ। ਦੋਸਤੋ, ਜਿਹੜੀਆਂ ਲੋਕ ਸਭਾ ਚੋਣਾਂ ਦਾ ਸਾਰਿਆਂ ਨੂੰ ਹੀ ਬੜਾ ਬੇਸਬਰੀ ਨਾਲ ਇੰਤਜ਼ਾਰ ਸੀ, ਚਾਹੇ ਉਹ ਸਿਆਸੀ ਪਾਰਟੀਆਂ ਸੀ, ਚਾਹੇ ਆਮ ਲੋਕ ਸੀ, ਚਾਹੇ ਕਿਸੇ ਵੀ ਵਰਗ ਦੇ ਲੋਕ ਸੀਗੇ, ਉਨ ਸਭ ਦੀ ਨਿਗਾਹ ਜਾਂ ਸਭ ਦਾ ਧਿਆਨ ਲੋਕ ਸਭਾ ਚੋਣਾਂ ਤੇ ਮੁੱਖ ਤੌਰ ਤੇ ਕੇਂਦਰਿਤ ਸੀਗਾ ਪਿਛਲੇ ਕੁਝ ਸਮੇਂ ਤੋਂ। ਤੇ ਆਖਿਰਕਾਰ ਉਹ ਘੜੀਆਂ ਕਹਿ ਲਓ ਖਤਮ ਹੋ ਚੁੱਕੀਆਂ ਨੇ, ਕਿਉਂਕਿ ਸਾਡੇ ਦੇਸ਼ ਦੇ ਵਿੱਚ ਲੋਕ ਸਭਾ ਚੋਣਾਂ ਸੱਤ ਗੇੜ ਦੇ ਵਿੱਚ ਹੋਣਗੀਆਂ, ਇਸ ਲਈ VOTING ਸੱਤ ਗੇੜ 'ਚ ਹੋਵੇਗੀ, ਜਿਸ ਲਈ ਪਹਿਲੇ ਗੇੜ ਦੀ VOTING ਕੱਲ੍ਹ ਨੂੰ ਉੱਨੀ ਅਪ੍ਰੈਲ ਨੂੰ ਹੋਣ ਜਾ ਰਹੀ ਹੈ। ਤੇ ਇਸ ਲਈ ਚੋਣ ਪ੍ਰਚਾਰ ਤਾਂ ਕੱਲ੍ਹ ਸਤਾਰਾਂ ਤਰੀਕ ਨੂੰ ਹੀ ਜਿਹੜਾ ਹੈਗਾ ਸ਼ਾਮ ਪੰਜ ਵਜੇ ਬੰਦ ਹੋ ਗਿਆ ਸੀਗਾ ਤੇ ਹੁਣ VOTING ਹੈ ਜਿਹੜੀ ਉਹ ਉੱਨੀ ਅਪ੍ਰੈਲ ਨੂੰ ਹੋਵੇਗੀ। ਇਹ ਚੋਣਾਂ ਦੇਸ਼ ਦੇ ਇੱਕੀ ਸੂਬਿਆਂ ਤੇ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਦੇ ਦੀਆਂ ਇੱਕ ਸੌ ਦੋ ਸੀਟਾਂ ਤੇ VOTING ਜਿਹੜੀ ਹੈਗੀ ਆ ਕੱਲ੍ਹ ਨੂੰ ਹੋਵੇਗੀ। ਉਸ ਉਸ ਲਈ ਸਾਰੀ ਰਾਜਨੀਤਿਕ ਪਾਰਟੀਆਂ ਵੱਲੋਂ ਆਪਣੇ ਪੱਧਰ ਤੇ ਅਖੀਰੀ ਦਮ ਤੱਕ ਜਿਹੜਾ ਜਿੱਥੇ ਪਹਿਲਾਂ ਪ੍ਰਚਾਰ ਵਾਲੇ ਪਾਸੇ ਜ਼ੋਰ ਲਾ ਰੱਖਿਆ ਸੀ, ਉਸ ਤੋਂ ਬਾਅਦ ਹੁਣ ਵੀ ਜਿਹੜਾ ਹੈਗਾ ਵੋਟ ਵੋਟਰਾਂ ਨੂੰ ਲੁਭਾਉਣ ਲਈ ਜਿਹੜਾ ਹੈਗਾ ਉਮੀਦਵਾਰ ਲਗਾਤਾਰ ਲੱਗੇ ਹੋਏ ਨੇ। ਤੇ ਜੇ ਨਜ਼ਰ ਮਾਰੀਏ ਵੀ ਕਿ ਇਹ ਕਿਹੜੇ-ਕਿਹੜੇ ਸੂਬਿਆਂ ਦੇ ਵਿੱਚ ਕੱਲ੍ਹ ਨੂੰ VOTING ਹੋਣੀ ਹੈ, ਤਾਂ ਇਹ ਸਭ ਤੋਂ ਵੱਡੀ ਗੱਲ ਤਾਂ ਇਹੀ ਹੈ ਵੀ ਕਿ ਇਹ ਇੱਕੀ ਸੂਬੇ ਤੇ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਦੀਆਂ ਇੱਕ ਸੌ ਦੋ ਸੀਟਾਂ ਦੇ ਪਹਿਲੇ ਗੇੜ ਦੇ ਵਿੱਚ VOTING ਹੋਵੇਗੀ, ਜਿਸ ਦੇ ਵਿੱਚ ਤਮਿਲਨਾਡੂ ਦੀਆਂ ਸਾਰੀਆਂ ਉਨਤਾਲੀ ਸੀਟਾਂ ਤੇ, ਰਾਜਸਥਾਨ ਦੀਆਂ ਬਾਰਾਂ, ਯੂਪੀ ਦੀਆਂ ਅੱਠ, ਮਹਾਰਾਸ਼ਟਰ ਦੀਆਂ ਸੱਤ, ਮੱਧ ਪ੍ਰਦੇਸ਼ ਤੇ ਉੱਤਰਾਖੰਡ ਦੀਆਂ ਛੇ ਛੇ, ਅਸਾਮ ਦੀਆਂ ਪੰਜ, ਬਿਹਾਰ ਦੀਆਂ ਚਾਰ, ਪੱਛਮ ਬੰਗਾਲ ਦੀਆਂ ਤਿੰਨ, ਮਨੀਪੁਰ, ਮੇਘਾਲਿਆ ਤੇ ਅਰੁਣਾਚਲ ਪ੍ਰਦੇਸ਼ ਦੀਆਂ ਦੋ ਦੋ। ਇਸ ਤੋਂ ਇਲਾਵਾ ਜੰਮੂ ਕਸ਼ਮੀਰ, ਛੱਤੀਸਗੜ੍ਹ, ਲਕਸ਼ਦੀਪ, ਮਿਜ਼ੋਰਮ, ਨਾਗਾਲੈਂਡ, ਪੁਡੂਚੇਰੀ, ਸਿੱਕਿਮ, ਤ੍ਰਿਪੁਰਾ ਅਤੇ ਅੰਡੇਮਾਨ ਨਿਕੋਬਾਰ ਦੀ ਇੱਕ ਇੱਕ ਸੀਟ ਤੇ VOTING ਹੈ ਜਿਹੜੀ ਕੱਲ੍ਹ ਨੂੰ ਹੋਵੇਗੀ। ਤੇ ਇਹਨਾਂ ਇੱਕ ਸੌ ਦੋ ਸੀਟਾਂ ਤੇ ਮੁਕਾਬਲਾ ਬੜਾ ਜ਼ਬਰਦਸਤ ਰਹਿਣ ਵਾਲਾ ਹੈ, ਕਿਉਂਕਿ ਇਹ ਪਹਿਲੇ ਗੇੜ ਦੀ VOTING ਹੈ। ਪਹਿਲਾਂ ਤਾਂ ਸਾਰਿਆਂ ਦੀ ਨਜ਼ਰਾਂ ਇਸ ਤੇ ਟਿਕੀਆਂ ਹੋਣਗੀਆਂ ਕਿ ਕਿੰਨੀ ਕੁ ਵੋਟਰ VOTING percentage ਹੁੰਦੀ ਹੈ, ਕਿੰਨੇ ਕੁ ਵੋਟਰ ਵੋਟ ਪਾਉਣ ਲਈ ਬਾਹਰ ਨਿਕਲਦੇ ਨੇ, ਤਾਂ ਇਸ ਵਾਲੇ ਪਾਸੇ ਸਭ ਦਾ ਧਿਆਨ ਹੋਵੇਗਾ, ਸਾਰੀ ਰਾਜਨੀਤਿਕ ਪਾਰਟੀਆਂ ਦਾ ਵੀ, ਚੋਣ ਕਮਿਸ਼ਨ ਦਾ ਵੀ, ਤੇ ਵੈਸੇ ਵੀ ਸਾਰੇ ਦੇਸ਼ ਭਰ ਦੇ ਲੋਕਾਂ ਦੀ ਨਜ਼ਰਾਂ ਇਸ ਤੇ ਟਿਕੀਆਂ ਹੋਣਗੀਆਂ। ਤਾਂ ਦੂਜੇ ਪਾਸੇ ਇਹ ਇਲੈਕਸ਼ਨ ਇੰਨੀ ਦਿਲਚਸਪ ਰਹਿਣ ਦਾ ਵੱਡਾ ਕਾਰਨ ਇਹ ਵੀ ਹੈ ਵੀ ਇਹਨਾਂ ਇੱਕ ਸੌ ਦੋ ਸੀਟਾਂ ਦੇ ਉੱਤੇ ਜਿਹੜੀ ਪਹਿਲੇ ਗੇੜ 'ਚ VOTING ਹੋਵੇਗੀ, ਇਸ 'ਚ ਅੱਠ ਕੇਂਦਰੀ ਮੰਤਰੀ, ਦੋ ਸਾਬਕਾ ਮੁੱਖ ਮੰਤਰੀ, ਇੱਕ ਸਾਬਕਾ ਰਾਜਪਾਲ ਸਣੇ ਕਈ ਪਾਰਟੀਆਂ ਦੇ ਵੱਡੇ ਸਿਆਸੀ ਆਗੂ ਜਿਹੜੇ ਨੇ ਇਸ ਦੇ ਵਿੱਚ ਜਿਹੜਾ ਕਿ ਚੋਣ ਮੈਦਾਨ 'ਚ ਉਤਰੇ ਹੋਏ ਨੇ। ਤਾਂ ਇਸ ਕਰਕੇ ਜ਼ਰੂਰ ਸਾਰੀ ਰਾਜਨੀਤਿਕ ਪਾਰਟੀਆਂ ਦੀ ਨਜ਼ਰਾਂ ਕੱਲ੍ਹ ਦੀ ਵੋਟਿੰਗ ਤੇ ਟਿਕੀਆਂ ਰਹਿਣਗੀਆਂ। ਕੱਲ੍ਹ ਨੂੰ ਕੀ ਵੋਟਿੰਗ ਹੁੰਦੀ ਹੈ, ਵੋਟਰਾਂ ਦਾ ਰੁਝਾਨ ਕਿਹੋ ਜਿਹਾ ਹੁੰਦਾ, ਇਹ ਇੱਕ ਦੇਖਣ ਵਾਲੀ ਗੱਲ ਜ਼ਰੂਰ ਹੋਵੇਗੀ, ਕਿਉਂਕਿ ਦੇਸ਼ ਦੇ ਵਿੱਚ ਪਿਛਲੇ ਦਸ ਸਾਲਾਂ ਤੋਂ ਭਾਜਪਾ ਕਾਬਜ਼ ਹੈ ਤੇ ਭਾਜਪਾ ਨੂੰ ਘੇਰਨ ਲਈ ਦੂਜੇ ਪਾਸੇ ਇੰਡੀਆ ਗੱਠਜੋੜ ਬਣਿਆ, ਜਿਸ ਵੱਲੋਂ ਦੇਸ਼ ਭਰ ਦੇ ਵਿੱਚ ਸਾਂਝੇ ਤੌਰ ਤੇ ਚੋਣਾਂ ਲੜਨ ਦਾ ਇੱਕ ਫੈਸਲਾ ਕੀਤਾ ਗਿਆ। ਉਸ ਦੇ ਵਿੱਚ ਲਗਭਗ ਦੋ ਦਰਜਨ ਤੋਂ ਵੱਧ ਸਿਆਸੀ ਧਿਰਾਂ ਸ਼ਾਮਲ ਨੇ। ਤਾਂ ਇਸ ਕਰਕੇ ਜ਼ਰੂਰ ਇਸ ਵਾਰ ਦੀਆਂ ਲੋਕ ਸਭਾ ਚੋਣਾਂ ਦਿਲਚਸਪ ਰਹਿਣ ਵਾਲੀਆਂ ਨੇ ਵੀ ਦੇਸ਼ ਦੀਆਂ ਸਿਆਸੀ ਧਿਰਾਂ ਨੇ ਭਾਜਪਾ ਨੂੰ ਰੋਕਣ ਲਈ ਇੱਕ ਵਿਉਂਤਬੰਦੀ ਘੜੀ ਹੈ, ਇੱਕ ਇੰਡੀਆ ਗੱਠਜੋੜ ਬਣਾਇਆ। ਦੇਖਦੇ ਹਾਂ ਹੁਣ ਕੱਲ੍ਹ ਨੂੰ ਕੀ ਹੁੰਦਾ ਹੈ, ਪਹਿਲੇ ਗੇੜ ਦੀ ਵੋਟਿੰਗ 'ਚ ਕਿਹੋ ਜਿਹਾ ਲੋਕਾਂ ਦਾ ਰੁਝਾਨ ਰਹਿੰਦਾ। ਪਰ ਦੋਸਤੋ, ਜੇ ਅਸੀਂ ਇੱਕ ਸੌ ਦੋ ਸੀਟਾਂ ਤੇ ਹੋਰ ਅੰਦਰ ਝਾਤ ਮਾਰਦੇ ਹਾਂ, ਨਜ਼ਰ ਮਾਰੀਏ, ਤਾਂ ਸਭ ਤੋਂ ਵੱਡੀ ਮਹੱਤਵਪੂਰਨ ਸੀਟ ਕੱਲ੍ਹ ਦੀ ਕਹਿ ਸਕਦੇ ਹਾਂ ਆਪਾਂ, ਕੱਲ੍ਹ ਨੂੰ ਜਿਹੜੇ ਇੱਕ ਸੌ ਦੋ ਸੀਟਾਂ ਤੇ ਚੋਣਾਂ ਹੋਣੀਆਂ ਉਸ ਦੇ ਵਿੱਚ ਨਾਗਪੁਰ ਵਾਲੀ ਸੀਟ ਮੰਨੀ ਜਾ ਸਕਦੀ ਹੈ, ਕਿਉਂਕਿ ਨਾਗਪੁਰ ਜੋ ਕਿ ਆਰ ਐਸ ਐਸ ਦਾ ਗੜ੍ਹ ਵੀ ਮੰਨਿਆ ਜਾਂਦਾ ਹੈ ਕਿ ਨਾਗਪੁਰ ਤੋਂ ਹੀ ਆਰ ਐਸ ਐਸ ਦੀ ਸ਼ੁਰੂਆਤ ਹੋਈ ਸੀ, ਉੱਥੇ ਹੀ ਉਹਨਾਂ ਦਾ ਦੇਸ਼ ਦਾ ਹੈੱਡਕੁਆਟਰ ਹੈ। ਤਾਂ ਇਸ ਕਰਕੇ ਨਾਗਪੁਰ ਦੀ ਸੀਟ ਨੂੰ ਸਭ ਤੋਂ ਅਹਿਮ ਮੰਨਿਆ ਜਾ ਸਕਦਾ ਵੀ ਕਿ ਇਹ ਭਾਜਪਾ ਲਈ ਵੀ, ਆਰ ਐਸ ਐਸ ਲਈ ਵੀ ਵਕਾਰ ਦਾ ਸਵਾਲ ਹੈ ਤੇ ਉੱਥੇ ਵਿਰੋਧੀਆਂ ਵੱਲੋਂ ਵੀ ਇਸ ਸੀਟ ਨੂੰ ਕਿਸੇ ਵੀ ਢੰਗ ਨਾਲ ਭਾਜਪਾ ਨੂੰ ਹਰਾਉਣ ਲਈ ਪੂਰਾ ਜ਼ੋਰ ਲਾਇਆ ਹੋਇਆ। ਤੇ ਇਸ ਸੀਟ ਤੇ ਦੇਖੀਏ ਤਾਂ ਭਾਜਪਾ ਵੱਲੋਂ ਕੇਂਦਰੀ ਸੜਕ ਤੇ ਆਵਾਜਾਈ ਮੰਤਰੀ ਨਿਤਿਨ ਗਡਕਰੀ ਚੋਣ ਲੜ ਰਹੇ ਨੇ ਭਾਜਪਾ ਵੱਲੋਂ, ਜਿਨ੍ਹਾਂ ਵੱਲੋਂ ਇਸ ਵਾਰ ਚੋਣ ਲੜ ਕੇ ਜਿਹੜਾ ਹੈਗਾ ਹੈਟ੍ਰਿਕ ਲਾਉਣ ਦੀ ਇੱਕ ਤਰ੍ਹਾਂ ਦੀ ਫਰਾਕ 'ਚ ਦਿਖ ਰਹੇ ਨੇ, ਕਿਉਂਕਿ ਉਹ ਦੋ ਵਾਰ ਲਗਾਤਾਰ ਇੱਥੋਂ ਜਿੱਤ ਚੁੱਕੇ ਨੇ ਤੇ ਉਹ ਤੀਜੀ ਵਾਰ ਦੀ ਤਿਆਰੀ ਕਰ ਰਹੇ ਨੇ, ਕਿਉਂਕਿ ਦੋ ਹਜ਼ਾਰ ਚੌਦਾਂ 'ਚ ਉਹਨਾਂ ਨੇ ਜਿਹੜਾ ਹੈਗਾ ਸੱਤ ਵਾਰ ਦੇ ਸੰਸਦ ਮੈਂਬਰ ਜਿਹੜੇ ਵਿਲਾਸ ਮੁੱਤੇਵਾਰ ਸੀਗੇ, ਉਹਨਾਂ ਨੂੰ ਦੋ ਲੱਖ ਚੁਰਾਸੀ ਹਜ਼ਾਰ ਵੋਟਾਂ ਦੇ ਫਰਕ ਨਾਲ ਹਰਾਤਾ ਸੀਗਾ। ਤੇ ਦੋ ਹਜ਼ਾਰ ਉੱਨੀ ਦੇ ਵਿੱਚ ਵੀ ਉਹਨਾਂ ਨੇ ਲੋਕ ਸਭਾ ਹਲਕਾ ਨਾਗਪੁਰ ਦੀ ਸੀਟ ਤੋਂ ਹੀ ਜਿਹੜਾ ਹੈਗਾ ਆਪਣੀ ਦਾਅਵੇਦਾਰੀ ਕਾਇਮ ਰੱਖੀ ਸੀਗੀ ਤੇ ਮਹਾਰਾਸ਼ਟਰ ਕਾਂਗਰਸ ਦੇ ਜਿਹੜੇ ਉਸ ਸਮੇਂ ਮੌਜੂਦਾ ਪ੍ਰਧਾਨ ਸੀ ਨਾਨਾ ਪਟੋਲੇ, ਉਹਨਾਂ ਨੂੰ ਦੋ ਲੱਖ ਸੋਲਾਂ ਹਜ਼ਾਰ ਵੋਟ ਤੋਂ ਹਰਾ ਕੇ ਜਿਹੜਾ ਜਿੱਤ ਹਾਸਲ ਕੀਤੀ ਸੀ। ਤਾਂ ਇਹ ਅਹਿਮ ਆਪਾਂ ਕਹਿ ਸਕਦੇ ਹਾਂ ਕਿ ਸੀਟ ਕੱਲ੍ਹ ਦੀ ਚੋਣ ਪ੍ਰਣਾਲੀ ਦੇ ਵਿੱਚ ਮੰਨੀ ਜਾ ਸਕਦੀ ਹੈ। ਹੁਣ ਦੇਖਣਾ ਹੋਵੇਗਾ ਕਿ ਨਿਤਿਨ ਗਡਕਰੀ ਇੱਥੇ ਤੀਜੀ ਵਾਰ ਸੰਸਦ ਮੈਂਬਰ ਚੁਣੇ ਜਾਂਦੇ ਨੇ ਜਾਂ ਇਸ ਵਾਰ ਕਿਤੇ ਨਾ ਕਿਤੇ ਉਹਨਾਂ ਨੂੰ ਹਾਰ ਦਾ ਸਾਹਮਣਾ ਕਰਨਾ ਪੈ ਸਕਦਾ। ਇਹ ਕੀ ਹੋਵੇਗਾ ਤਾਂ ਚਲੋ ਵੋਟਾਂ ਦੀ ਗਿਣਤੀ ਵਾਲੇ ਦਿਨ ਹੀ ਪਤਾ ਲੱਗੇਗਾ, ਪਰ ਨਾਗਪੁਰ ਵਾਲੀ ਸੀਟ ਤੇ ਮੁਕਾਬਲਾ ਬਹੁਤ ਹੀ ਦਿਲਚਸਪ ਹੈ ਜਿਹੜਾ ਉਹ ਬਣਿਆ ਹੋਇਆ। ਇਸ ਤੋਂ ਇਲਾਵਾ ਜੇ ਦੇਖੀਏ ਤਾਂ ਕੇਂਦਰੀ ਮੰਤਰੀ ਜਿਹੜੇ ਕਿਰਨ ਰਿਜੀਜੂ ਸੀਗੇ, ਉਹ ਅਰੁਣਾਚਲ ਦੀ ਪੱਛਮੀ ਸੀਟ ਤੋਂ ਲੜ ਰਹੇ ਨੇ। ਉੱਥੇ ਵੀ ਮੁਕਾਬਲਾ ਬਹੁਤ ਦਿਲਚਸਪ ਦੇਖਣ ਨੂੰ ਮਿਲ ਰਿਹਾ, ਕਿਉਂਕਿ ਰਿਜੀਜੂ ਜਿਹੜੇ ਨੇ ਉਹ ਦੋ ਹਜ਼ਾਰ ਚਾਰ ਤੋਂ ਤਿੰਨ ਵਾਰ ਸੰਸਦੀ ਹਲਕੇ ਦੀ ਨੁਮਾਇੰਦਗੀ ਕਰ ਚੁੱਕੇ ਨੇ ਉੱਥੇ ਤੋਂ। ਤਾਂ ਇਸ ਕਰਕੇ ਉਹ ਵੀ ਹਲਕਾ ਜਿਹੜਾ ਦੇਖਣ ਵਾਲਾ ਹੋਵੇਗਾ ਕਿ ਉੱਥੇ ਦੇ ਕੀ ਹਾਲਾਤ ਰਹਿੰਦੇ ਨੇ, ਕਿਹੋ ਜਿਹਾ ਉੱਥੇ ਲੋਕਾਂ ਦਾ ਵੋਟਰਾਂ ਦਾ ਰੁਝਾਨ ਰਹਿੰਦਾ, ਉਹ ਵੀ ਇੱਕ ਦੇਖਣ ਵਾਲੀ ਗੱਲ ਹੋਵੇਗੀ। ਇਸ ਤੋਂ ਇਲਾਵਾ ਜੇ ਯੂਪੀ ਦੇ ਮੁਜ਼ੱਫਰਨਗਰ ਦੀ ਗੱਲ ਕਰੀਏ ਤਾਂ ਉੱਥੇ ਵੀ ਤਿਕੋਣਾ ਮੁਕਾਬਲਾ ਦੇਖਣ ਨੂੰ ਮਿਲ ਰਿਹਾ, ਕਿਉਂਕਿ ਉੱਥੇ ਕੇਂਦਰੀ ਮੰਤਰੀ ਸੰਜੀਵ ਬਲਿਆਨ ਜਿਹੜੇ ਨੇ ਭਾਜਪਾ ਵੱਲੋਂ ਉਤਰੇ ਹੋਏ ਨੇ ਚੋਣ ਮੈਦਾਨ 'ਚ, ਤਾਂ ਦੂਜੇ ਪਾਸੇ ਸਮਾਜਵਾਦੀ ਪਾਰਟੀ ਵੱਲੋਂ ਹਰਿੰਦਰ ਮਲਿਕ ਜਿਹੜੇ ਨੇ ਉਹਨਾਂ ਨੂੰ ਘੇਰਨ ਦੀ ਤਿਆਰੀ ਕਰ ਰਹੇ ਨੇ, ਤਾਂ ਬਸਪਾ ਉਮੀਦਵਾਰ ਜਿਹੜੇ ਨੇ ਦਾਰਾ ਸਿੰਘ ਪ੍ਰਜਾਪਤੀ, ਉਹ ਵੀ ਕੋਈ ਕਮਜ਼ੋਰ ਉਮੀਦਵਾਰ ਨਹੀਂ ਆ, ਉਹ ਵੀ ਬਰਾਬਰ ਦੀ ਟੱਕਰ ਦੇ ਰਹੇ ਨੇ। ਤਾਂ ਉੱਥੇ ਹਾਲਾਤ ਜਿਹੜੇ ਨੇ ਉਹ ਲਗਾਤਾਰ ਜਿਹੜੇ ਨੇ ਉੱਥੇ ਬੜੇ ਫਸਵੇਂ ਬਣੇ ਹੋਏ ਨੇ। ਹੁਣ ਉੱਥੇ ਵੀ ਦੇਖਣ ਵਾਲੀ ਗੱਲ ਹੋਵੇਗੀ ਕਿ ਕੀ ਬਣਦਾ। ਜੇ ਇਸ ਤੋਂ ਬਾਅਦ ਅੱਗੇ ਗੱਲ ਕਰੀਏ ਤਾਂ ਕਾਂਗਰਸੀ ਆਗੂ ਤੇ ਮੱਧ ਪ੍ਰਦੇਸ਼ ਦੇ ਸਾਬਕਾ ਮੁੱਖ ਮੰਤਰੀ ਕਮਲਨਾਥ ਦਾ ਪੁੱਤਰ ਨਕੁਲਨਾਥ ਜਿਹੜਾ ਹੈਗਾ ਉਹ ਛਿੰਦਵਾੜਾ ਤੋਂ ਚੋਣ ਮੈਦਾਨ ਦੇ ਵਿੱਚ ਉਤਰਿਆ ਹੋਇਆ, ਕਿਉਂਕਿ ਜੇ ਦੇਖਦੇ ਹਾਂ ਤਾਂ ਕਮਲਨਾਥ ਲਗਾਤਾਰ ਉੱਨੀ ਸੌ ਅੱਸੀ ਤੋਂ ਇਸ ਸੀਟ ਤੋਂ ਜਿੱਤਦੇ ਆ ਰਹੇ ਨੇ। ਉਹਨਾਂ ਨੇ ਹੁਣ ਤੱਕ ਨੌ ਵਾਰ ਇਸ ਸੀਟ ਤੋਂ ਜਿੱਤ ਹਾਸਲ ਕੀਤੀ ਹੈ ਤੇ ਦੋ ਹਜ਼ਾਰ ਉੱਨੀ ਦੀਆਂ ਲੋਕ ਸਭਾ ਚੋਣਾਂ ਵਿੱਚ ਭਾਜਪਾ ਨੇ ਛਿੰਦਵਾੜਾ ਦੀ ਸੀਟ ਨੂੰ ਛੱਡ ਕੇ ਜਿਹੜਾ ਹੈਗਾ ਉੱਥੇ ਦੀਆਂ ਸਾਰੀਆਂ ਅਠਾਈ ਸੀਟਾਂ ਤੇ ਜਿੱਤ ਹਾਸਲ ਕੀਤੀ ਸੀ, ਕਿ ਇਹੋ ਜਿਹਾ ਮਾਹੌਲ ਜਿਹੜਾ ਉਹ ਉੱਥੇ ਬਣਿਆ ਹੋਇਆ। ਤਾਂ ਹੁਣ ਦੇਖਣ ਵਾਲੀ ਗੱਲ ਇਹ ਵੀ ਹੋਵੇਗੀ ਕਿ ਇਸ ਵਾਰ ਦਾ ਉੱਥੇ ਦਾ ਮੁਕਾਬਲਾ ਕਿਹੋ ਜਿਹਾ ਹੁੰਦਾ, ਕੀ ਹਾਲਾਤ ਦੇਖਣ ਨੂੰ ਮਿਲਦੇ ਨੇ, ਕਿਉਂਕਿ ਜਦੋਂ ਭਾਜਪਾ ਦੇਸ਼ ਦੇ ਵਿੱਚ ਇੰਨੇ ਵੱਡੇ ਪੱਧਰ ਤੇ ਜਿੱਤ ਹਾਸਲ ਕਰ ਰਹੀ ਹੋਵੇ ਤਾਂ ਉਸ ਤੋਂ ਬਾਵਜੂਦ ਵੀ ਜਿਹੜੀ ਇਹ ਛਿੰਦਵਾੜਾ ਵਾਲੀ ਸੀਟ ਆ ਉੱਥੇ ਭਾਜਪਾ ਜਿੱਤ ਨਹੀਂ ਸਕੀ। ਤੇ ਇੱਥੇ ਲਗਾਤਾਰ ਹੀ ਜਿਹੜਾ ਹੈਗਾ ਕਮਲਨਾਥ ਦਾ ਆਪ ਵੀ ਇਸ ਤੇ ਕਾਬਜ਼ ਹੁੰਦੇ ਰਹੇ ਨੇ ਨੌ ਵਾਰ, ਤਾਂ ਹੁਣ ਇਸ ਵਾਰ ਇਹਨਾਂ ਦਾ ਪੁੱਤ ਅੱਗੇ ਇਸ ਸੀਟ ਤੋਂ ਲੜ ਰਿਹਾ, ਤਾਂ ਇਹ ਵੀ ਇੱਕ ਦੇਖਣ ਵਾਲੀ ਗੱਲ ਹੋਵੇਗੀ ਵੀ ਉੱਥੇ ਦੇ ਚੋਣ ਰੁਝਾਨ ਕਿਹੋ ਜਿਹਾ ਰਹਿੰਦਾ ਹੈ, ਕੀ ਨਤੀਜੇ ਆਉਂਦੇ ਨੇ। ਜੇ ਦੋਸਤੋ ਇਸ ਤੋਂ ਇਲਾਵਾ ਹਟ ਕੇ ਗੱਲ ਕਰੀਏ ਤਾਂ ਇਹ ਚੋਣਾਂ ਪਹਿਲੇ ਗੇੜ ਦੀਆਂ ਹੋਰ ਵੀ ਅਸੀਂ ਦਿਲਚਸਪ ਮੰਨ ਸਕਦੇ ਹਾਂ ਕਿ ਬਹੁਤ ਰਹਿਣ ਵਾਲੀਆਂ ਨੇ, ਕਿਉਂਕਿ ਧਾਰਾ ਤਿੰਨ ਸੌ ਸੱਤਰ ਖਤਮ ਹੋਣ ਤੋਂ ਬਾਅਦ ਊਧਮਪੁਰ ਦੇ ਵਿੱਚ ਪਹਿਲੀ ਵਾਰ, ਜੋ ਕਿ ਜੰਮੂ ਕਸ਼ਮੀਰ ਦੇ ਨਾਲ ਹੀ ਊਧਮਪੁਰ ਲੱਗਦਾ, ਉਹ ਇਹ ਲੋਕ ਸਭਾ ਹਲਕਾ, ਉੱਥੇ ਪਹਿਲੀ ਵਾਰ VOTING ਹੋਣ ਜਾ ਰਹੀ ਹੈ। ਜਿਸ ਦਿਨ ਦਾ ਦੋ ਹਜ਼ਾਰ ਉੱਨੀ 'ਚ ਧਾਰਾ ਤਿੰਨ ਸੌ ਸੱਤਰ ਖਤਮ ਕੀਤੀ ਸੀ ਕੇਂਦਰ ਸਰਕਾਰ ਨੇ, ਉੱਨੀ ਤੋਂ ਬਾਅਦ ਅੱਜ ਚੌਵੀ ਚੱਲ ਰਿਹਾ, ਪੰਜ ਸਾਲ ਹੋ ਗਏ ਉੱਥੇ ਕੋਈ VOTING ਨਹੀਂ ਹੋਈ ਕਿਸੇ ਵੀ ਤਰ੍ਹਾਂ ਦੀ, ਨਾ ਪੰਚਾਇਤੀ, ਨਾ ਕਾਰਪੋਰੇਸ਼ਨ, ਨਾ ਨਗਰ ਨਿਗਮ ਦੀ, ਨਾ ਵਿਧਾਇਕਾਂ ਦੀ ਅੱਗੇ। ਤਾਂ ਇਹ ਪਹਿਲੀ ਵਾਰ ਉੱਥੇ ਜਿਹੜੀ ਕੇਂਦਰ ਦੀ VOTING ਹੋ ਰਹੀ ਹੈ, ਲੋਕ ਸਭਾ ਦੀ VOTING ਹੋ ਰਹੀ ਹੈ। ਤਾਂ ਇਹ ਜ਼ਰੂਰ ਉੱਥੇ ਦਿਲਚਸਪ ਰਹਿਣ ਵਾਲੀ ਗੱਲ ਹੈ ਕਿ ਊਧਮਪੁਰ ਲੋਕ ਸਭਾ ਹਲਕਾ ਜਿਹੜਾ ਉਹ ਧਾਰਾ ਤਿੰਨ ਸੌ ਸੱਤਰ ਖਤਮ ਹੋਣ ਤੋਂ ਬਾਅਦ ਪਹਿਲੀ ਵਾਰ ਉੱਥੇ ਚੋਣ ਪ੍ਰਣਾਲੀ, ਚੋਣ ਪ੍ਰਕਿਰਿਆ ਦੇਖਣ ਨੂੰ ਮਿਲ ਰਹੀ ਹੈ। ਤਾਂ ਇਸ ਵਾਰ ਕਿਹੋ ਜਿਹੇ ਉੱਥੇ ਰਿਜ਼ਲਟ ਰਹਿੰਦੇ ਨੇ ਉਹ ਇੱਕ ਦੇਖਣ ਵਾਲੀ ਗੱਲ ਹੋਵੇਗੀ। ਪਰ ਜੇ ਉੱਥੇ ਉਮੀਦਵਾਰਾਂ ਤੇ ਨਜ਼ਰ ਮਾਰੀਏ ਤਾਂ ਊਧਮਪੁਰ ਲੋਕ ਸਭਾ ਹਲਕੇ ਤੋਂ ਕੇਂਦਰੀ ਮੰਤਰੀ ਜਿਹੜੇ ਜਤਿੰਦਰ ਸਿੰਘ ਸੀਗੇ, ਉਹਨਾਂ ਸਮੇਤ ਬਾਰਾਂ ਉਮੀਦਵਾਰ ਚੋਣ ਮੈਦਾਨ 'ਚ ਨਿੱਤਰੇ ਹੋਏ ਨੇ, ਕਿਉਂਕਿ ਸਿੰਘ ਨੂੰ ਕਾਂਗਰਸ ਦੇ ਉਮੀਦਵਾਰ ਚੌਧਰੀ ਲਾਲ ਸਿੰਘ ਵੱਲੋਂ ਇੱਕ ਵੱਡੀ ਚੁਣੌਤੀ ਦਿੱਤੀ ਜਾ ਰਹੀ ਹੈ ਉੱਥੇ। ਇਸ ਦੇ ਨਾਲ ਹੀ ਜਿਹੜੇ ਉੱਥੇ ਇਹ ਲਾਲ ਸਿੰਘ ਨੇ ਇਹ ਲਗਾਤਾਰ ਤੀਜੀ ਵਾਰ ਜਿਹੜਾ ਹੈਗਾ ਸੰਸਦ ਮੈਂਬਰ ਦੀ ਦੌੜ ਵਿੱਚ ਨੇ। ਤਾਂ ਇੱਕ ਦੇਖਣ ਵਾਲੀ ਗੱਲ ਹੋਵੇਗੀ ਤਾਂ ਇਸ ਤੋਂ ਇਲਾਵਾ ਉੱਥੇ ਡੈਮੋਕ੍ਰੈਟਿਕ ਪ੍ਰੋਗਰੈਸਿਵ ਆਜ਼ਾਦ ਪਾਰਟੀ ਦੇ ਉਮੀਦਵਾਰ ਵੀ ਲੜ ਰਹੇ ਨੇ। ਜੰਮੂ ਕਸ਼ਮੀਰ ਸਰਕਾਰ 'ਚ ਜਿਹੜੇ ਮੰਤਰੀ ਰਹਿ ਚੁੱਕੇ ਨੇ ਜੀ ਐਮ ਸਰੂਰੀ, ਉਹ ਵੀ ਉੱਥੇ ਚੋਣ ਮੈਦਾਨ 'ਚ ਨੇ। ਤਾਂ ਉੱਥੇ ਵੀ ਮੁਕਾਬਲਾ ਇੱਕ ਫਸਵਾਂ ਬਣਿਆ ਹੋਇਆ, ਕਿਉਂਕਿ ਉਧਮਪੁਰ ਲੋਕ ਸਭਾ ਹਲਕੇ ਤੇ ਕੁੱਲ ਸੋਲਾਂ ਲੱਖ ਤੇਈ ਹਜ਼ਾਰ ਵੋਟਰ ਨੇ, ਜਿਨ੍ਹਾਂ 'ਚ ਸੱਤ ਲੱਖ ਸਤੱਤਰ ਹਜ਼ਾਰ ਮਹਿਲਾਵਾਂ ਨੇ ਤੇ ਬਾਕੀ ਉੱਥੇ ਮਰਦ ਵੋਟਰ ਨੇ। ਤਾਂ ਹੁਣ ਦੇਖਣਾ ਹੋਵੇਗਾ ਵੀ ਕਿ ਉੱਥੇ ਸੋਲਾਂ ਲੱਖ ਵੋਟਰਾਂ ਲਈ ਛੱਬੀ ਹਜ਼ਾਰ ਛੱਬੀ ਸੌ ਸੈਂਤੀ ਪੋਲਿੰਗ ਸਟੇਸ਼ਨ ਬਣਾਏ ਹੋਏ ਨੇ, ਪੋਲਿੰਗ ਬੂਥ ਬਣਾਏ ਹੋਏ ਨੇ। ਤਾਂ ਹੁਣ ਉੱਥੇ ਦੇ ਲੋਕਾਂ ਦਾ ਰੁਝਾਨ ਕੀ ਰਹਿੰਦਾ, ਕਿਹੋ ਜਿਹਾ ਰਹਿੰਦਾ, ਇੱਕ ਦੇਖਣ ਵਾਲੀ ਗੱਲ ਹੋਵੇਗੀ। ਪਰ ਦੋਸਤੋ, ਜੇ ਕੁੱਲ ਮਿਲਾ ਕੇ ਗੱਲ ਕਰਦੇ ਹਾਂ ਲੋਕ ਸਭਾ ਚੋਣਾਂ ਦੀ, ਤਾਂ ਇਸ ਵਾਰ ਦੀਆਂ ਲੋਕ ਸਭਾ ਚੋਣਾਂ ਜ਼ਰੂਰ ਦਿਲਚਸਪ ਰਹਿਣ ਵਾਲੀਆਂ ਨੇ, ਕਿਉਂਕਿ ਜਿੱਥੇ ਦੇਸ਼ ਦੇ ਵਿੱਚ ਭਾਜਪਾ ਚਾਰ ਸੌ ਪਾਰ ਦਾ ਨਾਅਰਾ ਦੇ ਕੇ ਤੇਜ਼ੀ ਨਾਲ ਅੱਗੇ ਵਧਣ ਦੀ ਗੱਲ ਕਰ ਰਹੀ ਹੈ, ਦਾਅਵਾ ਕਰ ਰਹੀ ਹੈ ਵੀ ਕਿ ਇਸ ਵਾਰ ਅਸੀਂ ਚਾਰ ਸੌ ਸੀਟਾਂ ਲੈ ਕੇ ਹੀ ਜਾਵਾਂਗੇ, ਤਾਂ ਦੂਜੇ ਪਾਸੇ ਕਾਂਗਰਸ ਪਾਰਟੀ ਦਾ ਦਾਅਵਾ ਹੈ ਵੀ ਕਿ ਇਸ ਵਾਰ ਭਾਜਪਾ ਜਿਹੜੀ ਹੈ ਉਹ ਡੇਢ ਸੌ ਸੀਟਾਂ ਤੇ ਹੀ ਸਿਮਟ ਕੇ ਰਹਿ ਜਾਏਗੀ। ਤਾਂ ਇਸ ਕਰਕੇ ਮੁਕਾਬਲਾ ਬੜਾ ਦਿਲਚਸਪ ਹੋਇਆ ਪਿਆ, ਕਿਉਂਕਿ ਭਾਜਪਾ ਜਿਹੜੀ ਆਪਣੀ ਜਿੱਤ ਲਗਾਤਾਰ ਤੀਜੀ ਵਾਰ ਬਰਕਰਾਰ ਰੱਖਣ ਲਈ ਹਰ ਪੈਂਤੜੇ ਅਪਣਾਉਣ ਦੀ ਕੋਸ਼ਿਸ਼ ਕਰ ਰਹੀ ਹੈ, ਤਾਂ ਦੂਜੇ ਪਾਸੇ ਇੰਡੀਆ ਗੱਠਜੋੜ ਦੇ ਬੈਨਰ ਹੇਠ ਦੇਸ਼ ਦੀਆਂ ਦੋ ਦਰਜਨ ਤੋਂ ਵੱਧ ਸਿਆਸੀ ਧਿਰਾਂ ਨੇ ਭਾਜਪਾ ਨੂੰ ਘੇਰਨ ਦੀ ਵੀ ਤਿਆਰੀ ਕਰ ਲਈ ਹੈ। ਤੇ ਉੱਥੇ ਹੀ ਦੂਜੇ ਪਾਸੇ ਗੱਲ ਕਰੀਏ ਤਾਂ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਵੀ ਈਡੀ ਦੇ ਨੂੰ ਵੀ ਈਡੀ ਨੇ ਜਿਹੜਾ ਹੈਗਾ ਗ੍ਰਿਫਤਾਰ ਕਰਕੇ ਜੇਲ੍ਹ 'ਚ ਬੰਦ ਕੀਤਾ ਹੋਇਆ। ਉਸ ਤੋਂ ਪਹਿਲਾਂ ਮਨੀਸ਼ ਸਿਸੋਦੀਆ ਵੀ ਜੇਲ੍ਹ 'ਚ ਨੇ, ਸਤਿੰਦਰ ਜੈਨ ਵੀ ਜੇਲ੍ਹ 'ਚ ਨੇ। ਤਾਂ ਕਿਤੇ ਨਾ ਕਿਤੇ ਜੋ ਹਾਲਾਤ ਬਣ ਰਹੇ ਨੇ, ਦੇਸ਼ ਦੀਆਂ ਸਾਰੀ ਸਿਆਸੀ ਧਿਰਾਂ ਵੱਲੋਂ ਭਾਜਪਾ ਤੇ ਇੱਕ ਬਦਲਾਖੋਰੀ ਦੀ ਰਾਜਨੀਤੀ ਕਰਨ ਦੇ, ਇੱਕ ਤਾਨਾਸ਼ਾਹੀ ਕਰਨ ਦੇ ਜਾਂ ਕੇਂਦਰੀ ਜਾਂਚ ਏਜੰਸੀਆਂ ਦੀ ਦੁਰਵਰਤੋਂ ਕਰਨ ਦੇ ਦੋਸ਼ ਲਾਏ ਜਾ ਰਹੇ ਨੇ। ਤਾਂ ਇਹੋ ਜਿਹਾ ਮਾਹੌਲ ਦੇਸ਼ ਦੇ ਵਿੱਚ ਦੇਖਣ ਨੂੰ ਮਿਲ ਰਿਹਾ। ਤਾਂ ਹੁਣ ਇਹ ਵੀ ਦੇਖਣ ਵਾਲੀ ਗੱਲ ਹੋਵੇਗੀ ਵੀ ਕਿ ਇਹੋ ਜਿਹੇ ਸਾਰੇ ਮਾਹੌਲ ਦੇ ਵਿੱਚ ਦੇਸ਼ ਦਾ ਵੋਟਰ ਕਿਸ ਪਾਸੇ ਜਾਂਦਾ, ਕੀ ਉਹ ਭਾਜਪਾ ਨੂੰ ਤੀਜੀ ਵਾਰ ਸੱਤਾ ਦੇ ਵਿੱਚ ਕਾਬਜ਼ ਕਰਨ ਦਾ ਮੌਕਾ ਦਿੰਦਾ, ਜਾਂ ਇਸ ਤੋਂ ਹਟ ਕੇ ਜੇ ਦੇਖੀਏ ਤਾਂ ਜਿਹੜੇ ਇਸ ਵਾਰ ਦੇ VOTING ਦੇ ਨਤੀਜੇ ਹੋਣਗੇ ਉਹ ਕੁਝ ਹੋਰ ਰਹਿਣਗੇ। ਇਹ ਇੱਕ ਦੇਖਣ ਵਾਲੀ ਗੱਲ ਹੋਵੇਗੀ। ਪਰ ਦੇਸ਼ ਦੇ ਵਿੱਚ ਸੱਤ ਪੜਾਅ ਦੇ ਵਿੱਚ VOTING ਹੋ ਰਹੀ ਹੈ ਤੇ ਸੱਤਵੇਂ ਪੜਾਅ ਦੀ VOTING ਇੱਕ ਜੂਨ ਨੂੰ ਹੋਵੇਗੀ ਤੇ ਵੋਟਾਂ ਦੇ ਨਤੀਜੇ ਜਿਹੜੇ ਨੇ ਉਹ ਚਾਰ ਜੂਨ ਨੂੰ ਆਉਣਗੇ, ਤੇ ਚਾਰ ਜੂਨ ਨੂੰ ਇਸੇ ਸਮੇਂ ਤੱਕ ਲਗਭਗ ਪਿਕਚਰ ਕਲੀਅਰ ਹੋ ਚੁੱਕੀ ਹੋਵੇਗੀ ਵੀ ਕਿ ਦੇਸ਼ ਦੇ ਵਿੱਚ ਕਿਸ ਦੀ ਸਰਕਾਰ ਬਣ ਰਹੀ ਹੈ, ਕੌਣ ਅੱਗੇ ਹੈ, ਕੌਣ ਪਿੱਛੇ ਹੈ, ਕਿਸ ਨੂੰ ਲੋਕਾਂ ਨੇ ਜਿਹੜਾ ਹੈਗਾ ਚੁਣਿਆ ਜਾਂ ਕਿਸ ਨੂੰ ਨਕਾਰ ਦਿੱਤਾ। ਉਹ ਸਭ ਕੁਝ ਹੀ ਚਾਰ ਜੂਨ ਨੂੰ ਇਸ ਸਮੇਂ ਤੱਕ ਆਪਾਂ ਨੂੰ ਪਤਾ ਲੱਗ ਜਾਏਗਾ ਤੇ ਚੋਣ ਨਤੀਜੇ ਚਾਰ ਜੂਨ ਨੂੰ ਹੀ ਆਣਗੇ। ਤੇ ਉਦੋਂ ਤੱਕ Punjabi Tribune ਤੁਹਾਡੇ ਤੱਕ ਸਾਰੀ ਹੀ ਰਾਜਸੀ ਤੇ ਸਮਾਜਿਕ ਗਤੀਵਿਧੀਆਂ ਜਾਂ ਜੋ ਵੀ ਘਟਨਾਕ੍ਰਮ ਹੋਵੇਗਾ ਉਹ ਤੁਹਾਡੇ ਸਾਹਮਣੇ ਰੱਖਦਾ ਰਹੇਗਾ, ਤੁਹਾਡੇ ਤੱਕ ਪਹੁੰਚਾਉਂਦਾ ਰਹੇਗਾ। ਕੱਲ੍ਹ ਨੂੰ ਇਸੇ ਸਮੇਂ ਫੇਰ ਇੱਕ ਨਵੇਂ ਮੁੱਦੇ ਤੇ ਗੱਲਬਾਤ ਕਰਾਂਗੇ ਪ੍ਰੋਗਰਾਮ ਵੇਲੇ ਦੀ ਗੱਲ ਵਿੱਚ। ਧੰਨਵਾਦ।